ਗੱਲਬਾਤ ਪਹਿਲਾਂ ਵੀ ਜਦੋਂ ਇੰਨਾ ਲੰਬਾ ਸੰਘਰਸ਼ ਹੋਇਆ ਸੀ ਤੇ ਸਰਕਾਰ ਨੇ ਕਿਸਾਨਾਂ ਦੇ ਹਿੱਤ ਵਿੱਚ, Punjab ਦੇ ਹਿੱਤ ਵਿੱਚ, ਦੇਸ਼ ਦੇ ਹਿੱਤ ਵਿੱਚ ਮੋਦੀ ਜੀ ਨੇ, ਪ੍ਰਧਾਨ ਮੰਤਰੀ ਜੀ ਨੇ ਸਾਰੇ ਕਾਨੂੰਨ ਵਾਪਸ ਬਿਨਾਂ ਸ਼ਰਤ ਲੈ ਲਏ ਸੀ। ਅੱਜ ਫਿਰ ਦੁਬਾਰਾ ਕਿਸਾਨ ਐਜੀਟੇਸ਼ਨ ਜਿਹੜੀ ਉਹ ਚੱਲ ਰਹੀ ਹੈ ਤੇ ਸਰਕਾਰ ਬਹੁਤ ਸੰਜੀਦਾ ਹੈ, ਬਹੁਤ ਗੰਭੀਰ ਹੈ। ਇਸੇ ਲਈ ਅੱਜ ਪੰਜਵੇਂ ਦੌਰ ਦੀ ਮੀਟਿੰਗ ਹੋਣ ਜਾ ਰਹੀ ਹੈ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ। ਤੇ ਜੇ ਸਰਕਾਰ ਇੰਨੀ ਸਿੰਸੀਅਰ ਹੈ Punjab ਪ੍ਰਤੀ, ਕਿਸਾਨਾਂ ਪ੍ਰਤੀ, ਹਾਲਾਤਾਂ ਪ੍ਰਤੀ, ਤੇ ਸਾਡੇ ਕਿਸਾਨ ਵੀਰਾਂ ਨੂੰ ਵੀ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ, ਟੇਬਲ ਤੇ ਬੈਠ ਕੇ ਸਾਰੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ। ਦੁਨੀਆ ਦੇ ਵਿੱਚ ਕੋਈ ਐਸਾ ਮਸਲਾ ਨਹੀਂ ਜਿਹੜਾ ਟੇਬਲ ਤੇ ਬਹਿ ਕੇ ਹੱਲ ਨਹੀਂ ਕੀਤਾ ਜਾ ਸਕਦਾ, ਪਰੰਤੂ ਕੁਝ ਲੈ ਦੇ ਕਰਨਾ ਪੈਂਦਾ ਔਰ ਹੋਣਾ ਵੀ ਚਾਹੀਦਾ। ਜਿਹੜੇ ਹਾਲਾਤ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਮੈਂ ਸਮਝਦਾ ਕਿ ਜੋ ਫਸਲਾਂ ਦੇ ਉੱਪਰ ਕੇਂਦਰ ਸਰਕਾਰ ਐਮਐਸਪੀ ਦੇ ਰਹੀ ਹੈ, ਇਹਦੇ ਤੇ ਕਿਸਾਨ ਯੂਨੀਅਨ ਨੂੰ ਬਹੁਤ ਗੰਭੀਰਤਾ ਨਾਲ ਵਿਚਾਰ ਕਰਕੇ ਤੇ ਇਹਨੂੰ ਖਤਮ ਕਰਨ ਵਾਲੇ ਪਾਸੇ ਨੂੰ ਕਦਮ ਪੁੱਟਣਾ ਚਾਹੀਦਾ। ਔਰ Punjab ਦੀ ਜਿਹੜੀ ਸਭ ਤੋਂ ਗੰਭੀਰ ਸਮੱਸਿਆ, ਮੈਂ ਇਹ ਆਪਣੇ ਕਿਸਾਨ ਵੀਰਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ Punjab ਦਾ ਜੋ ਪਾਣੀ ਦਾ ਸਤਰ ਹੈ ਉਹ ਇੰਨਾ ਨੀਵਾਂ ਜਾ ਚੁੱਕਿਆ ਔਰ ਜਾ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ Punjab ਨੂੰ ਮਾਰੂਥਲ ਬਣਨ ਦਾ ਖਤਰਾ ਪੈਦਾ ਹੋ ਗਿਆ। ਤੇ ਇਹ ਕੋਈ ਸਾਨੂੰ ਡਾਈਵਰਸੀਫਿਕੇਸ਼ਨ ਜੇ ਸਰਕਾਰ ਕਹਿੰਦੀ ਏ, ਕੱਲਾ ਸਰਕਾਰ ਦੇ ਕਈ ਆਖੇ ਲੱਗਣ ਦੀ ਲੋੜ ਨਹੀਂ ਜਾਂ ਸਰਕਾਰ ਦਾ ਕਹਿਣਾ ਹੀ ਮੰਨਣ ਦੀ ਲੋੜ ਨਹੀਂ। ਮੈਂ ਸਮਝਦਾ ਕਿ ਸਾਡੇ Punjab ਦੀ ਸਰਕਾਰ ਨੂੰ, Punjab ਦੇ ਐਗਰੀਕਲਚਰ ਸਾਇੰਟਿਸਟਾਂ ਨੂੰ ਇਹਦੇ ਤੇ ਬਹੁਤ ਗੰਭੀਰ ਵਿਚਾਰ ਕਰਕੇ ਤੇ ਇਹ ਡਾਈਵਰਸੀਫਿਕੇਸ਼ਨ ਜਿਹੜੀ ਹੈ Punjab ਦੇ ਵਿੱਚ ਖੇਤੀ ਦੀ ਕਰਾਉਣੀ ਚਾਹੀਦੀ ਹੈ। ਬਲਕਿ ਮੈਂ ਆਪਣਾ ਨਿੱਜੀ ਤੌਰ ਤੇ ਇਸ ਵਿਚਾਰ ਦਾ ਕਿ ਇਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੋਣੀ ਚਾਹੀਦੀ ਤਾਂ ਕਿ Punjab ਦੇ ਪਾਣੀ ਦਾ ਸਤਰ ਇੰਨਾ ਨੀਵਾਂ ਨਾ ਜਾਂਦਾ, ਜੋ ਆਉਣ ਵਾਲੇ ਸਮੇਂ 'ਚ Punjab ਲਈ ਬਹੁਤ ਵੱਡੀ ਖਤਰੇ ਦੀ ਘੰਟੀ ਹੈ।
ਕੀ ਫੀਡਬੈਕ Punjab ਬੀਜੇਪੀ ਵੱਲੋਂ ਕੇਂਦਰ ਨੂੰ ਵੀ ਦਿੱਤਾ ਜਾ ਰਿਹਾ ਇਸ ਪੂਰੇ ਕਿਸਾਨੀ ਅੰਦੋਲਨ ਦੇ?
ਬਹੁਤ ਸਾਰੇ ਕੇਂਦਰੀ ਨੇਤਾਵਾਂ ਨਾਲ ਗੱਲ ਹੁੰਦੀ ਰਹਿੰਦੀ ਹੈ, ਹੋਈ ਹੈ, ਤੇ ਸਾਰੀ ਲੀਡਰਸ਼ਿਪ ਤੇ ਸਾਡੇ ਪ੍ਰਧਾਨ ਮੰਤਰੀ ਜੀ ਤੇ ਜਿਹੜੀ ਤਿੰਨ ਮੰਤਰੀਆਂ ਦੀ ਟੀਮ ਗੱਲਬਾਤ ਕਰਨ ਵਿੱਚ ਲਗਾਈ ਹੋਈ ਹੈ, ਉਹ ਸਾਰੇ ਹੀ ਇਸ ਮਸਲੇ ਨੂੰ ਐਮੀਕੇਬਲੀ ਬਹੁਤ ਵਧੀਆ ਢੰਗ ਨਾਲ ਨਜਿੱਠਣਾ ਚਾਹੁੰਦੇ ਨੇ, ਹੱਲ ਕਰਨਾ ਚਾਹੁੰਦੇ ਨੇ। ਕਿਸੇ ਨੂੰ ਵੀ ਇਹਦੇ ਤੇ ਬਹੁਤਾ ਅੜਨਾ ਨਹੀਂ ਚਾਹੀਦਾ ਕਿਉਂਕਿ ਕਿਸੇ ਦਾ ਕੋਈ ਨਿੱਜੀ ਮਸਲਾ ਨਹੀਂ। ਸਰਕਾਰ ਲੋਕਾਂ ਵਾਸਤੇ ਆ, ਲੋਕਾਂ ਦੀ ਸਰਕਾਰ ਆ ਤੇ ਲੋਕਾਂ ਦੇ ਮਸਲੇ ਹੱਲ ਕਰਨਾ ਸਰਕਾਰ ਦਾ ਫਰਜ਼ ਹੈ, ਉਹ ਸਰਕਾਰ ਕਰ ਰਹੀ ਹੈ। ਪਰੰਤੂ ਹੁਣ ਕਿਸਾਨ ਜਥੇਬੰਦੀਆਂ ਨੂੰ ਵੀ ਪੋਜ਼ਿਟਿਵ ਸਟੈਪ ਲੈ ਕੇ ਤੇ ਇਸ ਹਾਲਾਤਾਂ ਨੂੰ ਮੁੱਖ ਰੱਖਦਿਆਂ ਇਹਨਾਂ ਦਾ ਨਿਪਟਾਰਾ ਜਲਦੀ ਤੋਂ ਜਲਦੀ ਕਰਨਾ ਚਾਹੀਦਾ। ਤੇ ਜੋ ਲੋਕਾਂ ਨੂੰ ਦੋ ਤਿੰਨ ਸਟੇਟਾਂ ਦੇ ਲੋਕਾਂ ਨੂੰ ਦਿੱਲੀ ਨਾਲੋਂ ਟੁੱਟ ਕੇ ਜੋ ਸਮੱਸਿਆਵਾਂ ਦਾ ਹੱਲ ਕਰਨਾ ਸਾਹਮਣਾ ਪੈ ਕਰਨਾ ਪੈ ਰਿਹਾ, ਉਹਦਾ ਵੀ ਸਾਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਕਿ ਲੋਕਾਂ ਦੀਆਂ ਜਥੇਬੰਦੀਆਂ ਨੂੰ ਲੋਕਾਂ ਵਾਸਤੇ ਪ੍ਰੋਬਲਮ ਖੜੀ ਨਹੀਂ ਕਰਨੀ ਚਾਹੀਦੀ।
ਅੱਛਾ, ਇਹ ਕਿਸਾਨ ਅੰਦੋਲਨ ਤੋਂ ਸਭ ਤੋਂ ਜ਼ਿਆਦਾ ਘਾਟਾ ਬੀਜੇਪੀ ਨੂੰ ਪਿਆ ਸੀ, ਪਿੰਡਾਂ 'ਚ ਵੜਨ ਨਹੀਂ ਦਿੱਤਾ ਗਿਆ ਸੀ, ਹੁਣ ਵੀ ਧਰਨੇ ਲਾਤੇ ਹੋਏ ਉਹਨਾਂ ਨੇ ਬੀਜੇਪੀ ਨੇਤਾਵਾਂ ਦੇ ਘਰ।
ਨਹੀਂ, ਐਸੀ ਕੋਈ ਗੱਲ ਨਹੀਂ। ਬੀਜੇਪੀ ਨੇ ਪਿੱਛੇ ਵੀ ਆਪਣੇ ਵੋਟ ਬੈਂਕ ਵਿੱਚ ਵਾਧਾ ਕੀਤਾ। ਜੇ ਤੁਸੀਂ ਵਿਧਾਨ ਸਭਾ ਦੀ ਵੋਟ ਬੈਂਕ ਦਾ ਤੇ ਪਿਛਲੀ ਵੋਟ ਬੈਂਕ ਦਾ ਤੁਸੀਂ ਮੁੱਲ ਅੰਕਣ ਕਰੋ ਤੇ ਭਾਰਤੀ ਜਨਤਾ ਪਾਰਟੀ ਨੇ Punjab ਵਿੱਚੋਂ ਗੇਨ ਕੀਤਾ, ਸੀਟਾਂ ਭਾਵੇਂ ਨਹੀਂ ਉਨੀਆਂ ਲੈ ਸਕੇ, ਪਰੰਤੂ ਦੂਸਰੇ ਪਾਸੇ ਜਿਹੜੀ ਕਿਸਾਨਾਂ ਦੀ ਨੁਮਾਇੰਦਾ ਪਾਰਟੀ ਸੀ ਉਹਦਾ ਹਾਲ ਤੁਸੀਂ ਵੇਖ ਲਓ ਤੁਹਾਡੇ ਸਾਹਮਣੇ, ਕਾਂਗਰਸ ਦਾ ਹਾਲ ਤੁਹਾਡੇ ਸਾਹਮਣੇ। ਉਹ ਤੇ ਇਹਨਾਂ ਦੇ ਵਿਰੋਧ ਵਿੱਚ ਲੋਕਾਂ ਨੇ ਵੋਟ ਪਾਈ ਸੀ, ਇਹ ਬੀਜੇਪੀ ਨੂੰ ਇਹਦਾ ਕੋਈ ਬਹੁਤਾ ਨਹੀਂ ਹੋਇਆ। ਔਰ ਨਾਲੇ ਇਸ ਐਂਗਲ ਤੋਂ ਮੈਂ ਸਮਝਦਾ ਕਿ ਸੋਚਣਾ ਨਹੀਂ ਚਾਹੀਦਾ, ਇਸ ਐਂਗਲ ਤੋਂ ਸੋਚਣਾ, ਇਹਨਾਂ ਮੰਗਾਂ ਨਾਲ ਲਿੰਕ ਕਰਕੇ ਦੇਖਣਾ, ਇਹਨੂੰ ਮੈਂ ਬਹੁਤ ਅੱਛਾ ਨਹੀਂ ਸਮਝਦਾ।
सर, मानते हैं आप किसानों की मांग जायज है?
ਕਿਸੇ ਹੱਦ ਤੱਕ ਕੁਝ ਮੰਗਾਂ ਜੋ ਜਾਇਜ਼ ਨੇ ਸਰਕਾਰ ਮੰਨਣ ਨੂੰ ਵੀ ਤਿਆਰ ਹੈ, ਸਰਕਾਰ ਮੰਨ ਵੀ ਰਹੀ ਹੈ, ਪਰ ਕਿਸੇ ਵੀ ਗੱਲ ਦੇ ਉੱਪਰ ਅੜ ਕੇ ਕੋਈ ਗੱਲ ਨਹੀਂ ਹੋਣੀ। ਕੋਈ ਇੱਕ ਟਾਈਮ ਤੇ ਸਾਰੀਆਂ ਸਮੱਸਿਆਵਾਂ ਦਾ ਕਦੀ ਹੱਲ ਨਹੀਂ ਹੁੰਦਾ। ਸਰਕਾਰ ਜੇ ਇੱਕ ਕਦਮ ਅੱਗੇ ਆ ਰਹੀ ਹੈ, ਦੋ ਕਦਮ ਅੱਗੇ ਆ ਰਹੀ, ਤੇ ਕਿਸਾਨਾਂ ਨੂੰ ਵੀ ਚਾਰ ਕਦਮ ਅੱਗੇ ਜਾ ਕੇ ਕਿਸਾਨ ਵੀਰਾਂ ਨੂੰ ਵੀ, ਆਪਣੇ ਦੇਸ਼ ਦੀ ਸਰਕਾਰ ਹੈ, ਆਪਣੇ ਦੇਸ਼ ਦੇ ਕਿਸਾਨ ਨੇ, ਆਪਣੇ ਸੂਬੇ ਦੇ ਕਿਸਾਨ ਨੇ, ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ, ਦੇਸ਼ ਦੇ ਵੱਡੇ ਹਿੱਤਾਂ ਨੂੰ ਮੱਦੇਨਜ਼ਰ ਰੱਖਦੇ, ਸੂਬੇ ਦੇ ਹਿੱਤਾਂ ਨੂੰ ਮੱਦੇਨਜ਼ਰ ਰੱਖਦੇ, ਲੋਕਾਂ ਦੇ ਹਿੱਤਾਂ ਨੂੰ ਮੱਦੇਨਜ਼ਰ ਰੱਖ ਕੇ ਵਿਚਾਰ ਕਰਕੇ ਫੈਸਲਾ ਕਰਨਾ ਚਾਹੀਦਾ।